ਦੇਖੋ, ਜਦੋਂ ਅਸੀਂ ਆਪਣੇ ਨਾਲ ਨਹੀਂ ਜੁੜੇ ਹੋਏ ਨਾ, ਫਿਰ ਦੁਖੀ। ਜਦੋਂ ਅਸੀਂ ਆਪਣੇ ਨਾਲ ਜੁੜ ਗਏ, ਫਿਰ ਸਾਡੇ ਕੋਲੋਂ ਦੁੱਖ ਮੁੱਕ ਜਾਣਗੇ। ਅਸੀਂ ਇਸ ਕਰਕੇ ਦੁਖੀ ਹਾਂ ਕਿ ਅਸੀਂ ਆਪਣੇ ਨਾਲ ਨਹੀਂ ਜੁੜੇ ਹੋਏ, ਅਸੀਂ ਦੂਜਿਆਂ ਨਾਲ ਜੁੜੇ। ਉਹ ਭਾਵੇਂ ਮਾਂ-ਬਾਪ ਹੈ, ਪਤਨੀ ਹੈ, ਧੀਆਂ ਪੁੱਤਰ ਨੇ, ਮਿੱਤਰ ਆਦਿ ਨੇ, ਸਾਕ ਸੰਬੰਧੀ ਆਦਿ ਨੇ, ਜਾਂ ਦੁਸ਼ਮਣ ਨੇ। ਬੰਦਾ ਦੁਸ਼ਮਣ ਨਾਲ ਵੀ ਜੁੜਿਆ ਹੋਇਆ, ਇਹ ਨਹੀਂ ਕਦੇ ਕਿ ਦੁਸ਼ਮਣ ਨਾਲ ਨਹੀਂ ਜੁੜਿਆ, ਬੰਦਾ ਦੁਸ਼ਮਣ ਨਾਲ ਵੀ ਜੁੜਿਆ ਹੋਇਆ, ਉਹਨੂੰ ਇਸੇ ਕਰਕੇ ਚੇਤੇ ਕਰਦਾ ਰਹਿੰਦਾ, ਯਾਦ ਕਰਦਾ। ਅਸੀਂ ਜਿਹਦੇ ਨਾਲ ਜੁੜੇ ਹੋਏ ਉਹਦੀ ਯਾਦ ਆਉਂਦੀ ਰਹਿੰਦੀ ਹੈ ਸਾਨੂੰ। ਅਸੀਂ ਜਿਹਦੇ ਨਾਲ ਜੁੜੇ ਨਾ ਹੋਈਏ ਉਹਦੀ ਯਾਦ ਨਹੀਂ ਆਉਂਦੀ ਸਾਨੂੰ। ਬੰਦਾ ਦੁਸ਼ਮਣ ਨਾਲ ਵੀ ਜੁੜਿਆ ਹੈ, ਇਸ ਕਰਕੇ ਉਹਨੂੰ ਚੇਤੇ ਕਰਦਾ ਰਹਿੰਦਾ, ਯਾਦ ਕਰਦਾ। ਬੰਦਾ ਇਹਨਾਂ ਚੀਜ਼ਾਂ ਨਾਲ ਜੁੜਿਆ ਹੋਇਆ, ਮਾਂ ਬਾਪ ਨਾਲ, ਪਤਨੀ ਹੈ ਜਾਂ ਪਤੀ ਹੈ, ਧੀਆਂ ਪੁੱਤਰ ਨੇ, ਸੱਜਣ ਮਿੱਤਰ ਨੇ, ਰਿਸ਼ਤੇਦਾਰ ਨੇ, ਦੁਸ਼ਮਣ ਆਦਿ ਨੇ, ਬੰਦਾ ਇਹਨਾਂ ਨਾਲ ਜੁੜਿਆ। ਹੁਣ ਜਦੋਂ ਇਹਨਾਂ ਨਾਲ ਜੁੜਿਆ ਹੋਇਆ, ਆਪਣੇ ਨਾਲ ਨਹੀਂ ਜੁੜਿਆ ਹੋਇਆ, ਫਿਰ ਇਹ ਦੁਖੀ ਹੈ। ਫਿਰ ਮਹਾਰਾਜ ਜੀ ਕਹਿੰਦੇ ਜਦੋਂ ਪਰਿਵਾਰ ਨਾਲ ਜੁੜਿਆ ਹੋਇਆ, ਫਿਰ ਸਤਿਗੁਰੂ ਨੇ ਬਚਨ ਕੀਤਾ, ਕਹਿੰਦੇ ਫਿਰ ਕਦੇ ਖੁਸ਼ੀ ਵੀ ਹੈ, ਕਦੇ ਗਮ ਵੀ ਹੈ, ਕਿਉਂਕਿ ਤੂੰ ਜੁੜਿਆ ਨਾ ਨਾਲ। ਜੇ ਤੂੰ ਆਪਣੇ ਆਪ ਨਾਲ ਜੁੜਿਆ ਹੁੰਦਾ, ਫਿਰ ਇਹ ਦੁੱਖ ਆਦਿ ਨਹੀਂ ਸੀ ਤੈਨੂੰ ਹੋਣੇ, ਤੈਨੂੰ ਵਿਆਪਣੇ ਨਹੀਂ ਸੀ ਮਹਾਰਾਜ। ਤੂੰ ਇਹਨਾਂ ਨਾਲ ਜੁੜਿਆ ਨਾ, ਗ੍ਰਿਹਸਤ ਕੁਟੰਬ ਪਲੇਟਿਆ, ਕਦੇ ਹਰਖ ਕਦੇ ਸੋਗ, ਗੁਰੂ ਅਰਜਨ ਸਾਹਿਬ ਦਾ ਬਚਨ। ਅਸੀਂ ਇਸ ਕਰਕੇ ਦੁਖੀ ਹਾਂ ਕਿ ਅਸੀਂ ਦੂਜਿਆਂ ਨਾਲ ਜੁੜ ਕੇ ਬੈਠੇ, ਆਪਣੇ ਆਪ ਨਾਲ ਨਹੀਂ ਜੁੜ ਕੇ ਬੈਠੇ। ਜੇਕਰ ਅਸੀਂ ਆਪਣੇ ਆਪ ਨਾਲ ਜੁੜ ਕੇ ਬੈਠ ਗਏ, ਸਾਡੇ ਦੁੱਖ ਖਤਮ ਹੋ ਜਾਣਗੇ, ਸਾਡੇ ਦੁੱਖ ਖਤਮ ਹੋ ਜਾਣਗੇ, ਅਸੀਂ ਦੁਖੀ ਹੈ ਹੀ ਨਹੀਂ, ਅਸੀਂ ਦੂਜਿਆਂ ਕਰਕੇ ਦੁਖੀ ਹਾਂ। ਬੰਦਾ ਆਪਣੇ ਵਿਰੋਧੀ ਦੇ ਸੁੱਖਾਂ ਨੂੰ ਵੇਖ ਵੇਖ ਕੇ ਦੁਖੀ ਹੋ ਜਾਂਦਾ। ਬੰਦਾ ਆਪ ਜਿਹਨਾਂ ਨੂੰ ਪਿਆਰ ਕਰਦਾ, ਉਹਨਾਂ ਦੇ ਦੁੱਖ ਵੇਖ ਵੇਖ ਕੇ ਦੁਖੀ ਹੋ ਜਾਂਦਾ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋ ਗਿਆ, ਨਹੀਂ ਸੀ ਹੋਣਾ ਚਾਹੀਦਾ ਮੇਰੇ ਪਰਿਵਾਰ ਨਾਲ। ਇਹ ਦੂਜਿਆਂ ਨਾਲ ਹੀ ਜੁੜਿਆ ਬੈਠਾ ਮਹਾਰਾਜ ਕਹਿੰਦੇ, ਜਿਤਨੇ ਆਪਣੇ ਆਪ ਨਾਲ ਜੁੜ ਕੇ ਬੈਠ ਜਾਏਗਾ, ਇਹਦੇ ਦੁੱਖ ਮੁੱਕ ਜਾਣਗੇ, ਕਿਉਂਕਿ ਤੇਰੇ ਕੋਲ ਤਾਂ ਦੁੱਖ ਹੈ ਨਹੀਂ, ਤੂੰ ਤਾਂ ਦੂਜਿਆਂ ਦੇ ਦੁੱਖ ਸੁੱਖ ਆਦਿ ਇਕੱਠੇ ਕਰੀ ਬੈਠੇ। ਫਿਰ ਉਹਨਾਂ ਨੂੰ ਖੋਲ ਖੋਲ ਵੇਖਦਾ ਹੈ ਮਹਾਰਾਜ ਕਹਿੰਦੇ, ਉਹ ਜਿਹੜੀਆਂ ਦੁੱਖਾਂ ਦੀਆਂ ਪੰਡਾਂ ਨੇ ਨਾ, ਉਹਨਾਂ ਨੂੰ ਖੋਲ ਖੋਲ ਵੇਖਦਾ ਹੈ ਕਿ ਸ਼ਾਇਦ ਇਹਦੇ ਵਿੱਚੋਂ ਕੋਈ ਸੁੱਖ ਮਿਲ ਜਾਵੇ, ਲੱਭ ਜਾਵੇ। ਲੱਭਦਾ ਕੋਈ ਨਹੀਂ ਮਹਾਰਾਜ। ਦੁੱਖ ਦੀਆਂ ਪੰਡਾਂ ਖੋਲੀਆਂ, ਸੁੱਖ ਨਾ ਨਿਕਲਿਆ ਕੋਈ। ਉਹ ਦੁੱਖ ਦੀਆਂ ਪੰਡਾਂ ਵਿੱਚੋਂ ਕਦੇ ਸੁੱਖ ਨਿਕਲੇ।
ਜਿਹੜੀਆਂ ਲੋਕਾਂ ਦੀਆਂ ਗੱਲਾਂ ਤੂੰ ਚੁੱਕੀ ਬੈਠਾ ਨਾ, ਕਦੇ ਉਹਦੇ ਵਿੱਚੋਂ ਸੁੱਖ ਨਿਕਲੇ ਨਹੀਂ। ਆਪਣੇ ਆਪ ਨਾਲ ਜੁੜ ਜੇ ਸੁਖੀ ਹੋਣਾ। ਜੇ ਦਿਨ ਆਪਣੇ ਆਪ ਨਾਲ ਜੁੜ ਕੇ ਬੈਠ ਗਿਆ, ਤੂੰ ਸੁਖੀ ਹੈ। ਮਹਾਰਾਜ ਕਹਿੰਦੇ ਤੇਰੇ ਕੋਲ ਤਾਂ ਦੁੱਖ ਕੋਈ ਨਹੀਂ, ਪਰ ਤੂੰ ਦੁੱਖ ਦੂਜਿਆਂ ਦੇ ਇਕੱਠੇ ਕਰੀ ਬੈਠਾ। ਆਪਣੇ ਆਪ ਨਾਲ ਜੁੜ, ਦੂਜਿਆਂ ਨਾਲ ਨਾ। ਜੇ ਦਿਨ ਆਪਣੇ ਆਪ ਨਾਲ ਜੁੜ ਕੇ ਬੈਠ ਗਿਆ, ਦੁੱਖਾਂ ਦੀ ਸਮਾਪਤੀ ਹੈ, ਦੁੱਖ ਨਹੀਂ ਹੋਣਗੇ ਤੇਰੇ ਕੋਲ।